ਦੇ ਹਿੱਸੇ ਦਾ ਪਾਣੀ ਆ। ਇੱਕ ਸਿੱਧੇ ਤੌਰ ਤੇ ਮੈਸੇਜ ਜ਼ਰੂਰ ਦਿੱਤਾ ਜਾ ਰਿਹਾ ਕਿ ਅਸੀਂ ਇਸ ਤੋਂ ਬਾਅਦ ਹਰਿਆਣੇ ਨੂੰ ਵਾਧੂ ਪਾਣੀ ਨਹੀਂ ਦੇਵਾਂਗੇ, ਕਿਉਂਕਿ ਪਿਛਲੀ ਵਾਰ 103% ਪਾਣੀ ਚਲਿਆ ਗਿਆ ਸੀ, ਜਿਹੜਾ 3% ਉੱਤੇ ਪਾਣੀ ਚਲਿਆ ਗਿਆ ਸੀ, ਹੁਣ ਇਸ ਵਾਰ ਨਹੀਂ ਜਾਣਾ, ਇਸ ਵਾਰ ਮੈਨੇਜਮੈਂਟ ਖੁਦ ਕਰਨੀ ਪਏਗੀ। ਸਾਡੇ ਤੇ Barindergoyal ਜੀ ਨੇ ਲਾਈਵ ਜੁੜੇ ਹੋਏ ਨੇ ਸਾਡੇ ਨਾਲ। ਗੋਇਲ ਸਾਹਿਬ, ਅੱਜ ਪਹਿਲਾਂ ਤਾਂ ਪਾਣੀ ਕਿੰਨਾ ਛੱਡਣਾ ਹੈ ਤੁਸੀਂ ਇੱਥੋਂ, ਪ੍ਰੋਗਰਾਮ ਕੀ ਰਹੇਗਾ, ਮੁੱਖ ਮੰਤਰੀ ਆ ਰਹੇ ਨੇ, ਐਡਾ ਵੱਡਾ ਪ੍ਰੋਗਰਾਮ ਕਿਉਂ?
ਸਾਨੂੰ ਖੁਸ਼ੀ ਆ ਪਾਣੀ ਛੱਡਣ ਦੇ ਵਿੱਚ, Haryana ਸਾਡਾ ਹੀ ਆ। ਇਹ ਤਾਂ ਪਹਿਲਾਂ ਉਹੀ ਧੱਕੇ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ, ਆਪਣੀਆਂ ਨਾਕਾਮੀਆਂ ਛੁਪਾਉਣ ਦੀ ਕੋਸ਼ਿਸ਼ ਕੀਤੀ ਸੀ, ਇਸ ਕਰਕੇ ਇਹਨਾਂ ਨੇ ਹਾ ਹੁੱਲਾ ਖੜਾ ਕੀਤਾ ਸੀ ਤੇ ਅਸੀਂ ਆਪਣੇ ਪਾਣੀਆਂ ਦੀ ਰਾਖੀ ਕੀਤੀ ਸੀ। ਅੱਜ ਪਾਣੀ ਛੱਡਣਾ ਤੇ ਇਹਨਾਂ ਨੂੰ ਛੱਡਾਂਗੇ ਅਸੀਂ ਪਾਣੀ।
ਕਿੰਨਾ ਪਾਣੀ ਛੱਡੋਗੇ?
ਜੋ ਵੀ ਪਾਣੀ, ਦੇਖੋ ਵਾਟਰ ਕੈਰਿੰਗ ਕਪੈਸਿਟੀ ਜੋ ਹੈ ਨਹਿਰ ਦੀ, ਉਹਦੇ ਮੁਤਾਬਕ ਪਾਣੀ ਛੱਡ ਦਿਆਂਗੇ। ਸਾਡਾ ਸ਼ੇਅਰ ਵੀ ਡਿਸਾਈਡਡ ਹੈ, ਇਹਨਾਂ ਦਾ ਵੀ ਡਿਸਾਈਡਡ ਹੈ, ਕੋਈ ਰੌਲਾ ਨਹੀਂ ਕਿਸੇ ਗੱਲ ਦਾ।
ਇੰਨਾ ਰੌਲਾ ਪਿਛਲੇ ਵਾਰ ਪਿਆ, ਮਾਮਲਾ ਹਾਈ ਕੋਰਟ ਦੀਆਂ ਬਰੂਹਾਂ ਤੱਕ ਪਹੁੰਚ ਗਿਆ। ਇਸ ਵਾਰ ਪਾਣੀ ਵੱਧ ਦੇਣ ਦੇ ਮੂਡ 'ਚ ਹੈਗੇ ਹੋ ਜਾਂ ਪਹਿਲਾਂ ਹੀ ਇਸ ਵਾਰ ਕੋਈ ਤੁਸੀਂ ਅਪੀਲ ਕਰੋਗੇ, ਸਲਾਹ ਦਿਓਗੇ ਵੀ ਪਾਣੀ ਓਨਾ ਕੁ ਇਸਤੇਮਾਲ ਕਰਿਓ, ਬਾਅਦ 'ਚ ਮਿਲ ਲਾਂਗੇ?
ਬਿਲਕੁਲ, ਮੈਂ ਤਾਂ ਇਹੀ ਬੇਨਤੀ ਕਰੂੰਗਾ ਉਹਨਾਂ ਨੂੰ, ਪਹਿਲਾਂ ਵੀ ਉਹਨਾਂ ਦੀ ਗਲਤੀ ਸੀ, ਕੋਈ ਇਹ ਵਿਸ਼ਾ ਨਹੀਂ ਸੀ ਜਿਹੜਾ ਐਡਾ ਵੱਡਾ ਇਹਨਾਂ ਨੇ ਬਤੰਗੜ ਖੜਾ ਕੀਤਾ। ਮੈਂ ਇਹ ਸਮਝਦਾ ਕਿ ਇਹਨਾਂ ਦੀ ਪਲਾਨਿੰਗ ਸਹੀ ਨਹੀਂ ਸੀ, ਪੂਅਰ ਪਲਾਨਿੰਗ ਸੀ, ਜਿਹਦੇ ਬਾਰੇ ਅਸੀਂ ਬਕਾਇਦਾ ਲੈਟਰ ਲਿਖ ਕੇ, ਇਹ ਸ਼ਬਦ ਲਿਖੇ ਹੋਏ ਨੇ ਉਹਦੇ ਵਿੱਚ ਕਿ ਪੂਅਰ ਪਲਾਨਿੰਗ ਹੈ ਤੁਹਾਡੀ, ਤੁਸੀਂ 96% ਪਾਣੀ ਆਪਦਾ ਯੂਟਿਲਾਈਜ਼ ਕਰ ਚੁੱਕੇ, 21 ਮਈ ਹਲੇ ਦੂਰ ਹੈ, ਪਰ ਇਹਨਾਂ ਨੇ ਕੋਈ ਧਿਆਨ ਨਹੀਂ ਕੀਤਾ।
ਅੱਛਾ।
ਸੋ ਇਹ ਆਪਦਾ ਪਾਣੀ ਸਹੀ ਪਲਾਨਿੰਗ ਬਣਾਉਣ। ਪਾਣੀ ਕੁਦਰਤ ਦੀ ਦੇਣ ਹੈ, ਅਸੀਂ ਵੰਡਦੇ ਹਾਂ। ਜਿੰਨਾ ਸ਼ੇਅਰ ਜਿਹਦਾ ਹੈਗਾ ਉਹਦੇ ਮੁਤਾਬਕ ਯੂਟਿਲਾਈਜ਼ ਕਰੇ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਸੀ। ਆਪਣਾ ਸ਼ੇਅਰ ਯੂਟਿਲਾਈਜ਼ ਕਰਾਂਗੇ, ਉਹ ਆਪਣਾ ਕਰਨ। ਕੁਦਰਤ ਨੇ ਪਾਣੀ ਵੱਧ ਦਿੱਤਾ, ਵੱਧ ਯੂਟਿਲਾਈਜ਼ ਕਰ ਲਾਂਗੇ।
ਅਗਸਤ ਤੱਕ ਤਾਂ ਬਾਰਿਸ਼ਾਂ ਦਾ ਪਾਣੀ ਆ ਜਾਣਾ ਡੈਮਾਂ ਦੇ ਵਿੱਚ, ਸਤੰਬਰ ਤੱਕ ਆ ਜਾਊਗਾ।
ਹਾਂ, ਸਤੰਬਰ ਤੱਕ ਆ ਜਾਣਾ ਸਾਰਾ। ਹਾਂ,
ਉਹ ਤੇ ਕੀ ਮੰਥਨ ਵੀ ਕਰ ਸਕਦੇ ਹੋ ਕਿ ਜੇ ਵੱਧ ਆ ਗਿਆ ਤਾਂ ਚਲੋ ਦੇ ਵੀ ਦੇਵਾਂਗੇ?
ਉਹ ਮੰਥਨ ਤਾਂ ਹੁੰਦਾ ਹੀ ਹੈ, ਉਹ ਸਾਰਾ ਡਿਸਾਈਡਡ ਹੈ, ਕਦੇ ਘੱਟ ਆ ਜਾਂਦਾ, ਕਦੇ ਵੱਧ ਆ ਜਾਂਦਾ।
ਅੱਛਾ,
ਬਿਲਕੁਲ, ਅਸੀਂ ਸਾਰਾ ਉਹਦੇ ਮੁਤਾਬਕ ਯੂਟਿਲਾਈਜ਼ ਹੋਏਗਾ।
ਤੁਸੀਂ ਕਾਨੂੰਨੀ ਮਹਾਰਤ ਵੀ ਰੱਖਦੇ ਹੋ, ਐਡਵੋਕੇਟ ਵੀ ਹੋ। ਜਿਹੜੇ ਕੇਸ ਹਾਈ ਕੋਰਟ ਦੇ ਵਿੱਚ ਸਟੈਂਡ ਕਰ ਰਹੇ ਨੇ, ਕੱਲ ਵੀ ਹੀਅਰਿੰਗ ਹੈਗੀ ਆ, ਉਹ ਫਿਰ ਕੇਸ ਕਿੱਥੇ ਜੇ ਹੁਣ ਸਟੈਂਡ ਕਰਨਗੇ? ਕਿਉਂਕਿ ਮਾਮਲਾ ਰੇੜਕਾ ਪਿਛਲੇ ਸਾਲ ਦੇ ਪਾਣੀ ਦਾ ਸੀ, ਉਹ ਤਾਂ ਖਤਮ ਹੀ ਹੋ ਗਿਆ ਹੁਣ, ਤੇ ਉਹ ਹੁਣ ਅੱਗੇ ਕੀ ਉਹਦਾ ਰੁਖ ਹੋਏਗਾ?
ਦੇਖੋ, ਕੇਸ ਮਾਨਯੋਗ ਹਾਈ ਕੋਰਟ ਚੱਲ ਰਿਹਾ, ਇਸ ਕਰਕੇ ਮੈਂ ਜ਼ਿਆਦਾ ਗੱਲ ਤਾਂ ਨਹੀਂ ਕਹਿ ਸਕਦਾ ਉਹਦੇ ਬਾਰੇ, ਪਰ ਇਹ ਹੈ ਵੀ ਜਿੱਥੇ ਤੱਕ ਮੈਂ ਸਮਝਦਾ, ਇਹਨਾਂ ਨੇ 2 ਤਾਰੀਖ ਦੀ ਇੱਕ ਜੋ ਮਿਨਿਸਟਰੀ ਆਫ ਹੋਮ ਨਾਲ ਗੱਲ ਹੋਈ ਸੀ, ਉਹਨੂੰ ਇੰਪਲੀਮੈਂਟ ਕਰਨ ਦੀ ਗੱਲ ਕੀਤੀ ਹੈ, ਪਰ ਉਸ ਮੀਟਿੰਗ ਦੇ ਵਿੱਚ ਕੁਝ ਨਹੀਂ ਹੋਇਆ, ਮਿੰਟਸ ਵੀ ਨਹੀਂ ਕੋਈ ਉੱਥੇ ਸਾਈਨ ਹੋਏ ਹੋਏ। ਇੱਕ ਨੀਅਰ ਪ੍ਰੈਸ ਨੋਟ ਦੇ ਜ਼ਰੀਏ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਪਹੁੰਚ ਕੀਤੀ ਹੈ ਤੇ ਮਾਨਯੋਗ ਹਾਈ ਕੋਰਟ ਨੇ ਸਾਰਾ ਰਿਕਾਰਡ ਦੇਖ ਕੇ ਦੇਖ ਲਿਆ ਸੀ। 6 ਤਰੀਕ ਦਾ ਜਿਹੜਾ ਆਰਡਰ ਤੇ ਅਸੀਂ ਤੇ ਰਿਵਿਊ ਪਾਈ ਕਿ ਸਾਨੂੰ ਆਰਡਰ ਤਾਂ ਦੱਸ ਦਿਓ ਕੀ ਹੈ, ਸਾਨੂੰ ਤਾਂ ਪਤਾ ਹੀ ਕੁਝ ਨਹੀਂ, ਜਦੋਂ ਕੁਝ ਹੋਇਆ ਹੀ ਨਹੀਂ ਉੱਤੇ। ਸੋ ਉਹ ਮਾਨਯੋਗ ਹਾਈ ਕੋਰਟ ਦੇ ਸਾਰਾ ਧਿਆਨ ਦੇ ਵਿੱਚ ਆ, ਉਹ ਸਹੀ ਫੈਸਲਾ ਮਾਨਯੋਗ ਹਾਈ ਕੋਰਟ ਕਰੇਗੀ।
ਅੱਛਾ, ਅੱਜ ਮੁੱਖ ਮੰਤਰੀ ਆ ਰਹੇ ਨੇ, ਥੋੜੀ ਦੇਰ ਚ ਪਹੁੰਚ ਜਾਣਗੇ ਉਹ?
ਤਾਂ ਪਾਣੀਆਂ ਦੇ ਮਸਲੇ ਦੇ ਉੱਤੇ ਸਿਆਸਤ ਗਰਮਾਈ, ਇਸ ਦੇ ਉੱਤੇ ਮੰਥਨ ਦਾ ਜ਼ਿਕਰ ਵੀ ਕੀਤਾ ਜਾ ਰਿਹਾ ਹੈ ਤੇ ਅੱਜ ਪਾਣੀ ਛੱਡਿਆ ਜਾਏਗਾ।